ਮਹਿਮੂਦਪੁਰ ਪਿੰਡ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਵੀ ਆ। ਇੱਥੇ ਜਾਣਦੇ ਆ, ਹੈੱਡ ਟੀਚਰ ਸਾਹਿਬ ਨੂੰ ਮਿਲਦੇ ਹੈਗੇ ਆ ਕਿ ਇੱਥੇ ਦੀ ਸਥਿਤੀ ਸਕੂਲ ਦੀ ਕਿਸ ਤਰ੍ਹਾਂ। ਦੇਖ ਸਕਦੇ ਆ, ਜਿਹੜੀ ਸਕੂਲ ਦੀ ਬਿਲਡਿੰਗ ਹੈਗੀ ਆ, ਕਾਫੀ ਸ਼ਾਨਦਾਰ ਬਿਲਡਿੰਗ ਹੈਗੀ ਆ। ਵਾਕਿਆ ਹੀ ਲੈਂਟਰ ਪਏ ਹੋਏ ਨੇ, ਪੱਖੇ ਲੱਗੇ ਹੋਏ ਨੇ। ਬਾਕੀ ਹੈੱਡ ਟੀਚਰ ਸਾਹਿਬ ਨੂੰ ਮਿਲਦੇ ਆ, ਦਫ਼ਤਰ ਦੇ ਵਿੱਚ ਜਾਂਦੇ ਆ, ਦਫ਼ਤਰ ਵਿੱਚ ਜਾ ਕੇ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਹਰਜੀਤ ਰਾਮ।
ਐਜ ਏ ਤੁਸੀਂ ਇੱਥੇ ਕੀ ਹੈਗੇ ਆ?
ਮੈਂ ਸਕੂਲ ਦਾ ਇੰਚਾਰਜ ਹਾਂ ਜੀ।
ਇੰਚਾਰਜ ਹੈਗੇ ਆ। ਇਹ ਕਿੰਨਵੀਂ ਕਲਾਸ ਤੱਕ ਸਕੂਲ ਹੈਗਾ?
ਇਹ ਸਰ ਨਰਸਰੀ ਤੋਂ ਲੈ ਕੇ ਪੰਜਵੀਂ ਕਲਾਸ ਤੱਕ।
ਔਰ ਟੀਚਰ ਕਿੰਨੇ ਆ ਫਿਲਹਾਲ ਇਸ ਵਕਤ ਪ੍ਰੈਜ਼ੈਂਟ?
ਟੀਚਰ ਹੈਗੇ ਦੋ।
ਦੋ, ਦੋ ਟੀਚਰ ਔਰ ਪੰਜ ਕਲਾਸਾਂ, ਇਹ ਤੇ ਪੜ੍ਹਾਈ ਕਿਸ ਤਰ੍ਹਾਂ ਹੁੰਦੀ ਹੋਏਗੀ?
ਸਰ, ਜਿੱਦਾਂ ਕਲਾਸਾਂ, ਮਤਲਬ ਜਿੱਦਾਂ ਕਿ ਤੀਜੀ ਕਲਾਸਾਂ, ਮਤਲਬ ਇੱਕ ਟੀਚਰ ਤੀਜੀ, ਚੌਥੀ, ਪੰਜਵੀਂ ਇੱਕ ਟੀਚਰ ਨੂੰ ਕਲਾਸਾਂ ਦੇ ਦਿੱਤੀਆਂ। ਇੱਕ ਨੂੰ ਨਰਸਰੀ ਤੋਂ ਲੈ ਕੇ ਪਹਿਲੀ, ਦੂਜੀ, LKG, UKG ਇੱਕ ਨੂੰ ਟੀਚਰ ਨੂੰ ਦੇ ਦਿੱਤੀਆਂ। ਇੱਦਾਂ ਮਤਲਬ ਕਲਾਸਾਂ ਕੰਬਾਈਨ ਕਰਕੇ ਇੱਦਾਂ ਗਰੁੱਪਿੰਗ
ਇਸ ਤਰ੍ਹਾਂ ਕਰਦੇ। ਬੱਚੇ ਕਿੰਨੇ ਆ?
ਬੱਚੇ ਸਰ ਹੈਗੇ 32।
32, 32 ਬੱਚੇ ਹੈਗੇ ਆ। ਇਹ ਸਕੂਲ ਕਿੰਨੇ ਕੁ ਸਮੇਂ ਤੋਂ ਅੰਦਾਜ਼ਾ ਕਿੰਨੇ ਕੁ ਸਮੇਂ ਤੋਂ ਚੱਲ ਰਿਹਾ? ਪਹਿਲਾਂ ਹੀ?
ਇਹ ਚੱਲ ਰਿਹਾ ਹੁਣ ਤਕਰੀਬਨ ਕੋਈ ਹੋਊਗਾ 40, 45 ਕੁ ਸਾਲ ਦਾ ਹੋਏਗਾ ਹੁਣ।
ਇੰਨੇ ਸਾਲ ਤੋਂ ਚੱਲ ਰਿਹਾ ਤੇ ਬੱਚਿਆਂ ਦੀ ਗਿਣਤੀ ਘੱਟ ਦਾ ਕਾਰਨ ਕੀ
ਸਰ, ਕੀ ਦਾ ਜਿੱਦਾਂ ਹੁਣ ਆ ਕਿ ਪਿੰਡ 'ਚ ਪਾਪੂਲੇਸ਼ਨ ਇਹ ਨਹੀਂ ਇੱਦਾਂ।
ਪੋਪੂਲੇਸ਼ਨ
ਹਾਂ, ਜਿੱਦਾਂ ਜਿਹੜਾ ਪਿੰਡ ਦਾ ਬਰਥ ਰੇਟ ਹੈ, ਜਿੱਦਾਂ ਕਿਸੇ ਦੋ ਬੱਚੇ ਜਾਂ ਤਿੰਨ ਬੱਚੇ ਜਨਮ ਲੈਂਦੇ ਸਾਲ ਦੇ।
ਉਹ ਮਤਲਬ ਕਹਿਣ ਦਾ ਕਿ ਪੋਪੂਲੇਸ਼ਨ ਘੱਟ ਹੈਗੀ ਆ।
ਕੁਛ ਲੋਕੀ ਬਾਹਰ ਚਲੇ ਗਏ।
ਅੱਛਾ, ਇੱਥੇ ਵੀ ਖਾਣਾ ਆਉਂਦਾ ਆ?
ਹਾਂਜੀ ਸਰ, ਆਉਂਦਾ।
ਬਿਲਕੁਲ ਸਹੀ ਆਉਂਦਾ?
ਹਾਂਜੀ, ਬਿਲਕੁਲ ਸਹੀ।
ਬੱਚਿਆਂ ਨੂੰ ਮਤਲਬ ਬਦਲ ਕੇ ਖਾਣਾ ਦਿੰਦੇ ਆ ਜਾਂ
ਹਾਂਜੀ, ਹਰ ਮੀਨੂ ਦੇ ਅਕੋਰਡਿੰਗ ਹੀ ਦੇਈਦਾ, ਹਾਂਜੀ।
ਮੀਨੂ ਜੋ ਗੌਰਮੈਂਟ ਵੱਲੋਂ।
ਹਾਂਜੀ, ਹਰ ਮਹੀਨੇ ਨਵਾਂ ਮੀਨੂ ਆਉਂਦਾ।
ਹਾਂ, ਕੋਈ ਮੁਸ਼ਕਲ ਤਾਂ ਨਹੀਂ ਆਉਂਦੀ ਕਿਉਂਕਿ ਪੰਜ ਕਲਾਸਾਂ ਹੈਗੀਆਂ ਤੇ ਟੀਚਰ ਘੱਟ ਹੈਗੇ ਆ? ਕੋਈ ਪ੍ਰਾਈਵੇਟ ਵੀ ਰੱਖਿਆ ਹੋਇਆ?
ਪ੍ਰਾਈਵੇਟ, ਹਾਂਜੀ, ਇੱਕ ਟੀਚਰ, ਹਾਂਜੀ, ਕੁੜੀ ਪਿੰਡੋਂ, ਅਸੀਂ ਉਹਨੂੰ ਹੈਲਪ
ਉਹ ਤੁਸੀਂ ਆਪਣੇ ਕੋਲੋਂ ਖਰਚਾ ਆਉਂਦੇ ਆ। ਵੈਸੇ ਦੇਖੋ, ਅਸੀਂ ਵੀ Nawanshahr Doaba YouTube channel ਅਸੀਂ ਬਹੁਤ ਸਾਰੀਆਂ ਥਾਵਾਂ ਤੇ ਅਸੀਂ ਕੀਤਾ। ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਪੜ੍ਹਾਈ ਦੇ ਸੰਬੰਧ ਦੇ ਵਿੱਚ ਘੱਟੋ ਘੱਟ ਜਿੰਨੀਆਂ ਕਲਾਸਾਂ ਉਨੇ ਟੀਚਰ ਤਾਂ ਤੁਹਾਨੂੰ ਜ਼ਰੂਰ ਦੇਣੇ ਚਾਹੀਦੇ ਹੈਗੇ ਆ।
ਹਾਂਜੀ।
ਅਗਰ ਸਿਹਤ ਸਹੂਲਤਾਂ ਔਰ ਪੜ੍ਹਾਈ, ਇਹ ਦੋ ਹੀ ਚੀਜ਼ਾਂ ਸਾਡੇ ਫਿੱਟ ਹੋ ਜਾਂਦੀਆਂ ਤਾਂ ਸਾਡਾ ਜਿਹੜਾ ਦੇਸ਼ ਆ, ਪੰਜਾਬ ਹੈਗਾ, ਉਹ ਸੋਨੇ ਦੀ ਚਿੜੀ ਬਣ ਸਕਦਾ ਹੈਗਾ ਆ। ਇਸ ਕਰਕੇ ਅਸੀਂ Nawanshahr Doaba YouTube channel ਵੱਲੋਂ ਵੀ ਬੇਨਤੀ ਕਰਾਂਗੇ ਆਮ ਆਦਮੀ ਸਰਕਾਰ ਨੂੰ ਕਿ ਸਕੂਲਾਂ ਦਾ ਤੁਸੀਂ ਸਿਰਫ ਇੱਕ ਦਿਖਾਵਾ ਕਰਨ ਦੀ ਬਜਾਏ ਤੁਸੀਂ ਇਹਨਾਂ ਵਿੱਚ ਟੀਚਰਾਂ ਦੀ ਭਰਤੀ ਕਰੋ ਤਾਂ ਜੋ ਜਿਹੜੇ ਵੱਧ ਤੋਂ ਵੱਧ ਬੱਚੇ ਹੋਣ।
ਹਾਂਜੀ।
ਅੱਛਾ, ਇੱਥੇ ਪੱਖੇ ਵਗੈਰਾ, ਬਿਜਲੀ ਵਗੈਰਾ, ਲਾਈਟਿੰਗ, ਪਾਣੀ ਦਾ ਸਿਸਟਮ ਠੀਕ ਹੈਗਾ?
ਪ੍ਰੋਪਰ ਸਾਰਾ ਵਧੀਆ ਹੈ, ਹਾਂਜੀ।
ਪ੍ਰੋਪਰ, ਮਤਲਬ ਤੁਹਾਡੇ ਵੱਲੋਂ ਕੋਈ ਕਮੀ ਨਹੀਂ ਹੈਗੀ।
ਨਹੀਂ ਹੈ ਨਹੀਂ ਕੋਈ।
ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਕਿਚਨ ਦੇ ਵਿੱਚ ਆ ਗਏ ਹੈਗੇ ਆ, ਖਾਣੇ ਦੀ ਤਿਆਰੀ ਜਿਹੜੀ ਆ ਉਹ ਕੀਤੀ ਜਾ ਰਹੀ। ਵੈਸੇ ਜੇ ਦੇਖਿਆ ਜਾਵੇ ਤਾਂ ਸਾਫ਼ ਸਫਾਈ ਦਾ ਇੱਥੇ, ਮੈਂ ਅਚਾਨਕ, ਤੁਹਾਨੂੰ ਪਤਾ ਕਿ ਮੇਰਾ ਜਿਹੜਾ ਚੈਨਲ ਆ ਇਹ ਅਚਾਨਕ ਹੀ ਹਮੇਸ਼ਾ ਆਉਂਦਾ ਆ ਔਰ ਦੇਖਦੇ ਆ, ਅਗਰ ਦੱਸ ਕੇ ਆਵਾਂਗੇ ਤਾਂ ਪ੍ਰੋਪਰ ਪਤਾ ਨਹੀਂ ਲੱਗਦਾ ਹੈਗਾ। ਔਰ ਤੁਸੀਂ ਦੇਖ ਸਕਦੇ ਆ ਸਾਫ਼ ਸਫਾਈ ਦਾ ਜਿਹੜਾ ਪ੍ਰੋਪਰ ਪ੍ਰਬੰਧ ਹੈਗਾ ਆ, ਹਰ ਸਮਾਨ ਜਿਹੜਾ ਢਕਿਆ ਹੋਇਆ ਆ, ਕਿਸੇ ਤਰ੍ਹਾਂ ਦੀ ਕੋਈ ਅਣਗਹਿਲੀ ਵਗੈਰਾ ਇੱਥੇ ਨਹੀਂ ਪਾਈ ਗਈ। ਇਹ ਖਾਣਾ ਦੇਖ ਸਕਦੇ। ਕੀ ਨਾਮ ਹੈ ਤੁਹਾਡਾ?
ਪਰਮਜੀਤ ਕੌਰ ਮਹਿਮੂਦ।
ਅੱਛਾ ਪਰਮਜੀਤ ਜੀ, ਤੁਸੀਂ ਇੱਥੇ ਕੀ ਕਰਦੇ ਹੋ ਕੰਮ?
ਅਸੀਂ ਮਿਡ ਡੇ ਮੀਲ ਦਾ ਕੁੱਕ ਹੈਲਪਰ।
ਮਿਡ ਡੇ ਮੀਲ ਦਾ। ਕਿਸ ਤਰ੍ਹਾਂ ਖੁਰਾਕ ਖਾਣਾ ਸਹੀ ਆ ਰਿਹਾ ਹੈ?
ਹਾਂਜੀ, ਅਸੀਂ ਆਪ ਹੱਥੀਂ ਬਣਾਉਂਦੇ ਹਾਂ।
ਦੇਖੋ ਜੀ, ਜਦ ਤੁਸੀਂ ਘਰ ਦੇ ਵਿੱਚ ਖਾਣਾ ਬਣਾਉਂਦੇ ਆ ਤਾਂ ਤੁਹਾਡੇ ਪਿੰਡ ਦੇ ਬੱਚੇ ਆ, ਤੁਹਾਡੇ ਆਪਣੇ ਬੱਚੇ ਆ, ਤਾਂ ਉਹਨਾਂ ਨੂੰ ਖਾਣਾ ਤਾਂ ਵਧੀਆ ਦੋਗੇ ਤਾਂ ਗੁੱਡਵਿਲ ਤਾਂ ਹੀ ਤੁਹਾਡੀ ਤਾਰੀਫ ਹੋਣੀ ਆ।
ਹਾਂਜੀ, ਹਾਂਜੀ।
ਖਾਣਾ ਕਦੇ ਖਰਾਬ ਤਾਂ ਨਹੀਂ ਆ ਰਿਹਾ?
ਨਹੀਂ, ਨਹੀਂ।
ਕਿੰਨੇ ਕੁ ਬੱਚਿਆਂ ਦਾ ਖਾਣਾ ਹੋ ਜਾਂਦਾ?
ਸਾਡੇ ਕੋਲ 35।
35, 32 ਬੱਚਿਆਂ ਦਾ ਖਾਣਾ ਹੋ ਜਾਂਦਾ ਹੈਗਾ। ਖਾਣਾ ਫਿਰ ਸਵਾਦਿਸ਼ਟ ਬਣਾਉਂਦੇ ਆ?
ਹਾਂਜੀ।
ਵਧੀਆ ਬਣਾਉਂਦੇ ਆ?
ਹਾਂਜੀ, ਹਾਂਜੀ।
ਠੀਕ ਹੈ ਜੀ। ਵਿੱਚ ਦੇਖ ਸਕਦੇ ਆ ਕਿ ਆਂਗਣਵਾੜੀ ਸੈਂਟਰ ਜਿਹੜਾ ਆ, ਉਹ ਵੀ ਖੁੱਲ੍ਹਿਆ ਹੋਇਆ ਆ। ਅਸੀਂ ਜਿਸ ਤਰ੍ਹਾਂ ਕਿ ਪਹਿਲਾਂ ਉੱਧਰ ਤੁਸੀਂ ਦੇਖਿਆ ਹੈਗਾ ਮਿਡ ਡੇ ਮੀਲ ਦਾ ਖਾਣਾ, ਉੱਧਰ ਗੱਲ ਕੀਤੀ ਤੇ ਇੰਚਾਰਜ ਸਾਹਿਬ ਨਾਲ ਗੱਲ ਕੀਤੀ ਹੈਗੀ ਆ, ਤੇ ਇਸ ਵਕਤ ਜਿਹੜੀ ਆ ਅਸੀਂ ਆਂਗਣਵਾੜੀ ਸੈਂਟਰ ਵੀ ਇਸ ਸਕੂਲ 'ਚ ਹੀ ਆ, ਇਹਨਾਂ ਨਾਲ ਵੀ ਗੱਲ ਕਰਦੇ ਹੈਗੇ ਆ। ਪ੍ਰੋਪਰ ਪੜ੍ਹਾਈ ਜਿਹੜੀ ਆ ਉਹ ਹੋ ਰਹੀ ਹੈਗੀ ਆ, ਟੀਚਰਾਂ ਵੱਲੋਂ ਜਿਹੜੀ ਹੈਗੀ ਆ ਪੂਰੀ ਮਿਹਨਤ ਦੇ ਨਾਲ ਜਿਹੜਾ ਉਹ ਪੜ੍ਹਾਇਆ ਜਾ ਰਿਹਾ। ਬੱਚੇ ਆਪਣਾ ਕੰਮ ਕਰਦੇ ਹੋਏ ਤੁਸੀਂ ਦੇਖ ਸਕਦੇ ਆ, ਨਜ਼ਰ ਆ ਰਹੇ ਆ। ਬਾਕੀ ਇਕੱਲੇ ਇਕੱਲੇ ਬੱਚੇ ਬੈਠੇ ਹੋਏ ਆ ਤਾਂ ਜੋ ਗਰਮੀ ਦੇ ਵਿੱਚ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ। ਇੱਥੇ ਆਂਗਣਵਾੜੀ ਤੇ ਅਸੀਂ ਬੈਠੇ ਹੋਏ ਆ। ਅੱਜ ਤੇ ਵਾਹ ਜੀ ਵਾਹ, ਵਿਲੇਜ ਹੈਲਥ ਕਮੇਟੀਆਂ ਕਰਨਗੀਆਂ ਡੇਂਗੂ ਤੇ ਵਾਰ। ਵਾਕਿਆ ਡੇਂਗੂ ਤੇ ਅੱਜ ਲੱਗਦਾ ਵਾਰ ਕਰਨ ਲੱਗੇ ਆ।
ਹਾਂਜੀ ਸਰ ਜੀ, ਹਾਂਜੀ।
ਇਹ ਇੱਥੇ ਫਿਰ ਜਿਸ ਤਰ੍ਹਾਂ ਮਤਲਬ ਇਹਨਾਂ ਨੂੰ ਦੱਸਿਆ ਜਾਂਦਾ ਬੱਚਿਆਂ ਨੂੰ ਸਾਰਾ ਕੁਝ ਹੈਲਥ ਵਿਭਾਗ ਵੱਲੋਂ ਨਾ।
ਹਾਂਜੀ।
ਅੱਛਾ, ਤੁਸੀਂ ਆਂਗਣਵਾੜੀ ਦੇ ਵਿੱਚ ਕੰਮ ਕਰਦੇ ਹੋ, ਪ੍ਰੋਪਰ ਤੁਹਾਡਾ ਕੰਮ ਕੀ ਹੁੰਦਾ ਹੈ ਆਂਗਣਵਾੜੀ 'ਚ?
ਆਂਗਣਵਾੜੀ 'ਚ ਸਰ ਸਾਡਾ ਕੰਮ ਇਹ ਹੁੰਦਾ ਪਹਿਲਾਂ ਚਰਨਜੀਤ ਕੌਰ।
ਨਾਮ ਕੀ ਤੁਹਾਡਾ? ਅੱਛਾ ਚਰਨਜੀਤ ਜੀ, ਤੁਸੀਂ ਦੱਸੋ ਤੁਹਾਡਾ ਪ੍ਰੋਪਰ ਕੰਮ ਕੀ ਹੁੰਦਾ ਇੱਥੇ, ਤੁਸੀਂ ਕੀ ਕਰਦੇ ਹੈਗੇ?
ਇੱਥੇ ਸਰ ਅਸੀਂ ਦੇਖੋ 0 ਤੋਂ 6 ਸਾਲ ਦੇ ਬੱਚੇ ਸਾਡੇ ਕੋਲ ਹੁੰਦੇ ਆ। ਅਸੀਂ ਸਾਰੇ ਪਿੰਡ ਦਾ ਸਰਵੇ ਕਰਨਾ ਹੁੰਦਾ।
ਕਿੰਨੇ ਕਿੰਨੇ ਬੱਚੇ ਆਉਂਦੇ ਆ?
ਸਾਡੇ ਬੱਚੇ ਹੁੰਦੇ ਆ, ਦੇਖ ਲਓ ਵੀ 0 ਤੋਂ 6 ਮਹੀਨੇ ਤੋਂ 3 ਸਾਲ ਦੇ ਬੱਚੇ ਸਾਡੇ ਹੈਗੇ ਆ 12 ਬੱਚੇ ਸਾਡੇ ਕੋਲ, ਉਹਨਾਂ ਨੂੰ ਅਸੀਂ ਘਰਾਂ ਵਿੱਚ ਟੇਕ ਹੋਮ ਰਾਸ਼ਨ ਦੇਣਾ।
ਅੱਛਾ।
ਤੇ 3 ਤੋਂ 6 ਸਾਲ ਦੇ ਬੱਚੇ ਸਾਡੇ ਕੋਲ ਸੱਤ ਆਉਂਦੇ ਆ।
ਜਿਹੜੇ ਮਤਲਬ ਬਹੁਤ ਛੋਟੇ ਉਹਨਾਂ ਨੂੰ ਘਰਾਂ ਦੇ ਵਿੱਚ?
ਹਾਂਜੀ, ਉਹਨਾਂ ਨੂੰ ਘਰਾਂ ਵਿੱਚ ਦੇਣਾ।
ਅੱਛਾ।
ਤੇ ਜਿਹੜੇ ਸਾਡੇ ਕੋਲ 3 ਤੋਂ 6 ਸਾਲ ਦੇ ਬੱਚੇ ਆ, ਅਸੀਂ ਉਹਨਾਂ ਨੂੰ ਇੱਥੇ ਬਣਾ ਕੇ ਰਾਸ਼ਨ ਦੋ ਟਾਈਮ ਦਿੰਦੇ ਆ। ਸਵੇਰ ਵੇਲੇ ਮਿੱਠਾ ਦਲੀਆ ਦਿੰਦੇ ਆ, ਫਿਰ ਜੋ ਮੀਨੂ ਵਿੱਚ ਹੈਗਾ ਖਿਚੜੀ।
ਮਤਲਬ ਜੋ ਸਰਕਾਰ ਦਾ ਆਂਦਾ ਹੈਗਾ, ਮੀਨੂ ਆਂਦਾ ਤੇ ਉਹਦੇ ਮੁਤਾਬਕ ਦਿੰਦਾ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ, ਸਮੱਸਿਆ ਤਾਂ ਨਹੀਂ ਆਉਂਦੀ ਹੈਗੀ?
ਸਰ ਨਹੀਂ, ਵੈਸੇ ਠੀਕ ਆ, ਕਿਸੇ ਵੇਲੇ ਰਾਸ਼ਨ ਦੀ ਹੋ ਜਾਂਦੀ ਆ।
ਨਹੀਂ, ਰਾਸ਼ਨ ਦੀ ਕੀ
ਵੈਸੇ ਤਕਰੀਬਨ ਸਾਡਾ ਠੀਕ ਹੀ ਹੁੰਦਾ ਆ। ਕਈਆਂ ਸੈਂਟਰਾਂ ਵਿੱਚੋਂ ਆਉਂਦਾ ਕਿ ਸਾਡਾ ਰਾਸ਼ਨ ਖਰਾਬ ਹੁੰਦਾ ਆ। ਰਾਸ਼ਨ ਦੇ ਵਿੱਚ
ਨਹੀਂ, ਜੇ ਰਾਸ਼ਨ ਤੁਹਾਡੇ ਕੋਲ ਖਰਾਬ ਆਂਦਾ, ਕੀ ਤੁਸੀਂ ਉਹਨੂੰ ਹੀ ਤਾਂ ਨਹੀਂ ਕਿ ਕਰ ਦਿੰਦੇ ਕਿ ਉਹ?
ਨੋ, ਨੋ, ਨੋ। ਉਹ ਅਸੀਂ ਮਤਲਬ ਉਹ ਅਸੀਂ ਉਹਨਾਂ ਨੂੰ ਦੱਸਦੇ ਹਾਂ ਆਪਣੇ ਆਫਿਸ ਵਾਲਿਆਂ ਨੂੰ, ਉਹ ਸਾਡੇ ਤੋਂ ਵਾਪਸ ਲੈ ਕੇ ਉਹ ਵਾਪਸ ਕਰ ਦਿੰਦੇ ਆ।
ਮਤਲਬ ਹੈ ਤੁਸੀਂ ਆਪਣੇ ਪਰਿਵਾਰ ਦੀ ਤਰ੍ਹਾਂ ਬੱਚਿਆਂ ਨੂੰ ਜਿਹੜਾ ਹੈਗਾ ਕਿ ਉਹ ਖਾਣਾ ਦਿੰਦੇ ਆ ਕਿ ਕਿਸੇ ਬੱਚੇ ਨੂੰ ਕੋਈ, ਤੁਹਾਡੇ ਆਂਗਣਵਾੜੀ ਸੈਂਟਰ 'ਚ ਕਿੰਨੇ ਜਣੇ ਕੰਮ ਕਰ ਰਹੇ ਆ ਤੁਸੀਂ ਇਸ ਵਕਤ ਫਿਲਹਾਲ?
ਨਵਾਂ ਰਾਸ਼ਨ ਦਿੰਦੇ। ਹਾਂਜੀ, ਮੈਂ ਵਰਕਰ ਹਾਂ ਸਰ, ਮੇਰੇ ਨਾਲ ਇੱਕ ਮੈਡਮ ਆ, ਹੈਲਪਰ ਆ।
ਹੈਲਪਰ ਹੈ।
ਉਹਦਾ ਨਾਮ ਅਵਤਾਰ ਕੌਰ ਆ।
ਅਵਤਾਰ।
ਹਾਂਜੀ, ਬਹੁਤ ਵਧੀਆ ਢੰਗ ਨਾਲ ਬੱਚੇ ਲਿਆਂਦੇ ਆ ਬੱਚਿਆਂ ਨੂੰ।
ਇਹ ਕਿੰਨੀ ਕੁ ਦੇਰ ਤੋਂ ਚੱਲ ਰਿਹਾ ਆਂਗਣਵਾੜੀ ਅੰਦਾਜ਼ਾ?
ਅੰਦਾਜ਼ਾ ਹੀ ਦੱਸ ਦਿਓ, ਤੁਹਾਨੂੰ ਕਿੰਨਾ ਚਿਰ ਹੋ ਗਿਆ?
ਸਰ, ਮੈਂ ਤਾਂ 87 ਤੋਂ ਕੰਮ ਕਰਦੀ ਹਾਂ। ਮੈਨੂੰ
87, 87 ਤੇ 90, ਮਤਲਬ ਹੈ ਕਿ ਕਾਫੀ ਪੁਰਾਣਾ ਸਮਾਂ, ਜਿੱਦਾਂ 40 45 ਦੱਸਿਆ, ਠੀਕ ਹੈ।
ਹਾਂਜੀ, ਪੁਰਾਣਾ ਸਮਾਂ।
ਅਸੀਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਮਹਿਮੂਦਪੁਰ ਆਏ ਸੀਗੇ। ਸੋਚਿਆ ਤਾਂ ਸੀਗਾ ਕਿ ਪੂਰੇ ਪਿੰਡ ਦੀ ਅਸੀਂ ਡੇਅਰੀ ਦਿਖਾ ਲਈਏ, ਲੇਕਿਨ ਤੁਹਾਨੂੰ ਅਸੀਂ ਇਹ ਸਕੂਲ ਦੇ ਵਿੱਚ ਕੀ ਕੀ ਆ, ਅਸੀਂ ਤੁਹਾਨੂੰ ਇਹੀ ਦਿਖਾ ਰਹੇ ਹਾਂ। ਬਲਾਕ ਮੁਕੰਦਪੁਰ ਪੈਂਦਾ ਹੈਗਾ ਆ ਔਰ ਇੱਥੇ ਹੀ ਜਿਹੜਾ ਮਨਾਇਆ ਜਾ ਰਿਹਾ ਹੈਗਾ, ਵਿਲੇਜ ਹੈਲਥ ਕਮੇਟੀਆਂ ਕਰਨਗੀਆਂ ਡੇਂਗੂ ਤੇ ਵਾਰ। ਗੱਲ ਬਿਲਕੁਲ ਠੀਕ ਹੈਗੀ ਆ, ਡੇਂਗੂ ਤੇ ਵਾਰ ਕੀਤਾ ਜਾਵੇਗਾ ਔਰ ਹੋਏਗਾ। ਹੈਲਥ ਮਹਿਕਮਾ ਜਿਹੜਾ ਆ ਜਾਂ ਲੋਕ ਆ, ਪਬਲਿਕ ਆ, ਉਹ ਆਪਣੀ ਜ਼ਿੰਮੇਵਾਰੀ ਪੂਰੀ ਨਿਭਾ ਰਹੇ ਆ, ਲੇਕਿਨ ਜਿਹੜੀਆਂ ਸਾਡੀਆਂ ਸਰਕਾਰਾਂ ਹੈਗੀਆਂ ਆ, ਉਹ ਇਹਨਾਂ ਨੂੰ ਆਰਡਰ ਤੇ ਕਰ ਦਿੰਦੀਆਂ ਆ। ਨਵਾਂ ਸ਼ਹਿਰ ਦਾ ਤੁਸੀਂ ਰੇਲਵੇ ਰੋਡ ਦੇਖੋ, ਅਸੀਂ ਬਹੁਤ ਆਪਣੇ ਔੜ ਜਾ ਕੇ ਦੇਖੋ, ਤੁਸੀਂ ਆਪਣੇ ਮੀਰਪੁਰ ਲੱਖਾ ਰੋਡ ਤੇ ਜਾ ਕੇ ਦੇਖੋ, ਕਲੋਨੀਆਂ ਦੀਆਂ ਇੰਨੇ ਬੁਰੇ ਹਾਲਾਤ ਨੇ। ਸਰਕਾਰਾਂ ਜਿਹੜੀਆਂ ਇਹ ਪਾਣੀ ਦੀ ਜਿਹੜੀ ਸਮੱਸਿਆ ਆ, ਥਾਂ ਥਾਂ ਖੜ੍ਹਾ ਹੈਗਾ ਆ, ਉਹਦਾ ਹੱਲ ਕਦੋਂ ਕਰਨਗੀਆਂ? ਅਸੀਂ ਸਰਕਾਰ ਨੂੰ ਇਹ ਕਹਿੰਦੇ ਆ ਕਿ ਤੁਸੀਂ ਹੈਲਥ ਡਿਪਾਰਟਮੈਂਟ ਤੇ ਆਪਣੇ ਵੱਲੋਂ ਪੂਰਾ ਕੰਮ ਕਰਦਾ ਤੇ ਮੀਡੀਆ ਦੀ ਵੀ ਇਹਨਾਂ ਤੇ ਪੂਰੀ ਨਜ਼ਰ ਰਹਿੰਦੀ ਆ ਕਿ ਇਹ ਆਪਣਾ ਕੰਮ ਕਰਦੇ, ਇਹ ਪੂਰਾ ਕੰਮ ਕਰ ਰਹੇ ਹੈਗੇ ਆ। ਪਰ ਸਰਕਾਰਾਂ ਜਿਹੜੀਆਂ ਉਹਨਾਂ ਨੇ ਕੰਮ ਕਰਨੇ ਆ, ਥਾਂ ਥਾਂ ਪਾਣੀ ਖੜ੍ਹੇ ਹੋਏ ਆ, ਟੋਏ ਹੋਏ ਆ, ਸੜਕਾਂ ਟੁੱਟੀਆਂ ਹੋਈਆਂ ਆ, ਛੱਪੜਾਂ ਦਾ ਸਿਸਟਮ ਠੀਕ ਨਹੀਂ ਹੈਗਾ, ਉਹਦੇ ਵਿੱਚ ਜਿਹੜਾ ਮੱਛਰ ਪੈਦਾ ਹੁੰਦਾ ਆ, ਉਹਦੇ ਡੇਂਗੂ ਨੂੰ ਕੌਣ ਠੀਕ ਕਰੇਗਾ? ਉਹ ਤੇ ਸਰਕਾਰਾਂ ਦਾ ਕੰਮ ਹੈ। Nawanshahr Doaba YouTube channel Bhagwant Mann ਸਰਕਾਰ ਨੂੰ ਇਹ ਬੇਨਤੀ ਕਰੇਗਾ, ਦਿਨ ਤੇ ਤੁਸੀਂ ਮਨਾ ਦਿੰਦੇ ਹੈਗੇ ਆ, ਪਰ ਤੁਸੀਂ ਤੇ ਏਸੀ ਵਿੱਚ ਰਹਿਣ ਵਾਲੇ ਆ, ਗੱਡੀਆਂ ਵਿੱਚ ਰਹਿਣ ਵਾਲੇ, ਤੁਹਾਨੂੰ ਡੇਂਗੂ ਨੇ ਕੀ ਕਹਿਣਾ ਹੈਗਾ। ਪਰ ਤੁਸੀਂ ਜਿਹੜਾ ਹੈਗਾ ਆ ਕਿ ਪਿੰਡਾਂ ਦੀ ਜਾ ਕੇ ਆਪ ਖੁਦ ਹਾਲਤ ਦੇਖੋ, ਜਿੱਥੇ ਪਾਣੀ ਦੀ ਨਿਕਾਸੀ ਨਹੀਂ ਹੈਗੀ ਆ। ਬਰਸਾਤਾਂ ਦਾ ਸੀਜ਼ਨ ਚੱਲ, ਮੌਸਮ ਚੱਲ ਰਿਹਾ ਆ, ਪਹਿਲਾਂ ਉਹ ਪਾਣੀ ਦੀ ਨਿਕਾਸੀ ਕਰੇ ਤਾਂ ਡੇਂਗੂ ਤੋਂ ਛੁਟਕਾਰਾ ਮਿਲ ਸਕਦਾ ਹੈ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਤ ਦੀ ਵਿਸ਼ੇਸ਼ ਰਿਪੋਰਟ। ਸਕਦੇ ਆ ਜੋ ਖਾਣਾ ਹੈਗਾ ਆ, ਇਹ ਬਿਲਕੁਲ ਢੱਕ ਸਵਾਰ ਕੇ ਇਹਨਾਂ ਨੇ ਰੱਖਿਆ ਹੋਇਆ ਆ, ਡਰੰਮੀਆਂ ਦੇ ਉੱਪਰ ਕੁੰਡੀਆਂ ਲਾਈਆਂ ਹੋਈਆਂ ਆ। ਇਹਨਾਂ ਵੱਲੋਂ ਆਪਣੀ ਪੂਰੀ ਕੋਸ਼ਿਸ਼ ਹੈਗੀ ਆ ਕਿ ਸਾਫ਼ ਸੁਥਰਾ ਜਿਹੜਾ ਖਾਣਾ ਹੈਗਾ ਉਹ ਬੱਚਿਆਂ ਨੂੰ ਦਿੱਤਾ ਜਾਵੇ। ਜਿਹੜਾ ਹੈਗਾ ਆ ਬਾਥਰੂਮ ਵਗੈਰਾ, ਇਹਦੀ ਵੀ ਚੈਕਿੰਗ ਕਰਕੇ ਦੇਖਦੇ ਹੈਗੇ ਆ ਕਿ ਇਹਦੇ ਹਾਲਾਤ ਕੀ ਹੈਗੇ ਆ, ਕਿਉਂਕਿ ਅਸੀਂ, ਵਾਹ ਜੀ ਵਾਹ, ਇੰਨੀ ਤੇ ਅਸੀਂ ਘਰ ਵਿੱਚ ਸਫਾਈ ਨਹੀਂ ਰੱਖ ਸਕਦੇ ਜਿੰਨੀ ਇੱਥੇ ਸਫਾਈ ਰੱਖੀ ਹੋਈ ਆ। ਪੂਰੀ ਤਰ੍ਹਾਂ ਜਿਹੜੇ ਆ ਸਾਫ਼ ਸੁਥਰੇ ਹੈਗੇ ਆ, ਹਰ ਚੀਜ਼ ਜਿਹੜੀ ਆ ਇੱਥੇ ਰੱਖੀ ਹੋਈ ਹੈਗੀ ਆ। ਔਰ ਪਿੱਪਲ, ਔਰ ਇਹਦੀ ਬੜੀ ਮਹਾਨਤਾ ਹੈਗੀ ਆ, ਆਕਸੀਜਨ ਜਿਹੜਾ ਆ ਇਹ ਦਰਖਤ ਛੱਡਦਾ ਹੈਗਾ ਆ। ਔਰ ਹੁਣ ਪਿੱਪਲੀ ਪੀਂਘਾਂ ਪਾਈਆਂ ਤੀਆਂ ਦਾ ਤਿਉਹਾਰ ਆ ਰਿਹਾ ਆ, ਉਹਦੀ ਵੀ ਅਸੀਂ ਤੁਹਾਨੂੰ ਹਰ ਜਗ੍ਹਾ ਦੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਉਹ ਤੀਆਂ ਦੇ ਜਿਹੜੇ ਮੇਲੇ ਆ ਅਸੀਂ ਆਪਣੇ ਚੈਨਲ ਤੇ ਦਿਖਾਉਂਦੇ ਆ ਤੇ ਅੱਗੇ ਜਾ ਕੇ ਵੀ ਅਸੀਂ ਤੁਹਾਨੂੰ ਇਹ ਦਿਖਾਵਾਂਗੇ। ਜਿਨ੍ਹਾਂ ਨੇ ਵੀ ਤੀਆਂ ਦੇ ਮੇਲੇ ਦੀ ਕਵਰੇਜ ਕਰਵਾਉਣੀ ਆ, 9876379499, 9876379499 ਜਿਹੜਾ ਆ ਸਾਡਾ ਫੋਨ ਨੰਬਰ ਆ, ਉਸ ਦੇ ਉੱਪਰ ਫੋਨ ਕਰਕੇ ਪਹਿਲਾਂ ਤਰੀਕ ਬੁੱਕ ਕਰਾ ਦਿਓ ਤਾਂ ਜੋ ਅਸੀਂ ਤੁਹਾਡੇ ਤੀਆਂ ਦਾ ਜਿਹੜਾ ਪ੍ਰੋਗਰਾਮ ਹੈਗਾ ਉਹ ਆ ਕੇ ਕਵਰ ਕਰ ਸਕੀਏ।
ਸਕਰੀਨ ਦੇ ਉੱਪਰ ਪੂਰੀ ਜਾਣਕਾਰੀ ਜਿਹੜੀ ਆ ਉਹ ਕਰ ਰਹੇ ਸੀ, ਤਾਂ ਮੈਡਮ ਸਰਪੰਚ ਵੀ ਇਸ ਮੌਕੇ ਤੇ ਆਏ ਆ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਵਕਤ ਮੌਕੇ ਦੇ ਉੱਪਰ ਮੈਡਮ ਸਰਪੰਚ ਮੌਜੂਦ ਨੇ, ਇੱਥੇ ਆਏ ਹੋਏ ਨੇ ਔਰ ਇਹਨਾਂ ਨਾਲ ਵੀ ਗੱਲ ਕਰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਕੁਲਵੰਤ ਕੌਰ ਜੀ।
ਅੱਛਾ ਜੀ, ਕੁਲਵੰਤ ਕੌਰ ਜੀ ਹੈ। ਤੁਹਾਡੇ ਪਿੰਡ ਦਾ ਅਸੀਂ ਚਾਹੁੰਦੇ ਹਾਂ ਵੀ ਸ਼ੋਰਟ ਦੇ ਵਿੱਚ ਇਹ ਸਰਕਾਰ ਤੱਕ ਗੱਲ ਪਹੁੰਚੇ।
ਹਾਂ।
ਤੁਹਾਡੇ ਪਿੰਡ ਜਿਹੜੇ ਆਮਦਨ ਦੇ ਸਾਧਨ ਕੀ ਆ? ਤੁਹਾਡੇ ਕੋਲ ਕੋਈ ਪੰਚਾਇਤੀ ਜ਼ਮੀਨ ਹੈ?
ਨਾ ਜੀ, ਸਾਡੇ ਕੋਲ ਪੰਚਾਇਤੀ ਜ਼ਮੀਨ ਕੋਈ ਨਹੀਂ ਹੈ, ਸਿਰਫ
ਨਹੀਂ, ਅਸੀਂ ਤੇ ਸੁਣਿਆ ਕਿ ਤੁਹਾਡੇ ਕੋਲ ਕੋਈ 17 ਜਾਂ 15 ਕੁਛ ਖੇਤ ਸੀਗੇ ਪੰਚਾਇਤ ਦੇ।
ਨਹੀਂ ਨਹੀਂ, ਸਾਡੇ ਕੋਲ ਸਿਰਫ 18 ਕਨਾਲ ਜ਼ਮੀਨ ਹਾਂਜੀ।
18 ਕਨਾਲ? ਅੱਛਾ, ਉਹ ਹੁਣ ਹੈ?
ਸਾਰੀ ਦੀ ਸਾਰੀ ਅਸੀਂ ਜਿਹੜੀ ਆ ਤਾਂ ਉਸ ਵੇਲੇ ਦੀ ਪੰਚਾਇਤ 1970 ਦੇ ਪਲੱਸ ਮਾਈਨਸ ਵਿੱਚ ਜਿਹੜੀ ਪੰਚਾਇਤ ਸੀ, ਅੱਛਾ। ਤਾਂ ਉਹਨੇ ਕਲੋਨੀ ਦੇ ਜਿਹੜੇ
ਮਤਲਬ ਉਹਨੂੰ ਡਿਵਾਈਡ ਕਰ ਦਿੱਤਾ, ਡਿਵਾਈਡ ਕਰ ਦਿੱਤਾ।
ਹਾਂ।
ਹੁਣ ਫਿਲਹਾਲ ਤੁਹਾਡੇ ਕੋਲ ਕੋਈ ਜ਼ਮੀਨ ਹੈ?
ਫਿਲਹਾਲ ਸਾਡੇ ਕੋਲ ਸਿਰਫ 7 ਕਨਾਲਾਂ ਜ਼ਮੀਨ ਇੱਕ ਆ, 2 ਕਨਾਲਾਂ।
ਉਹ ਵੀ ਸੁਣਿਆ ਵੀ ਕਿਸੇ ਨੇ ਦਾਨ ਕੀਤੀ ਆ।
ਕਿਸੇ ਲੇਡੀ ਨੇ ਦਾਨ ਕੀਤੀ।
ਦਾਨ ਕੀਤੀ ਆ।
ਸਕੂਲ ਦੇ ਨਾਂ ਤੇ ਕੀਤੀ।
ਸਕੂਲ, ਅੱਛਾ, ਸਕੂਲ ਦੇ ਨਾਂ ਤੇ ਕੀਤੀ ਹੈਗੀ ਆ।
ਹਾਂਜੀ।
ਤੇ ਸਕੂਲ ਦੇ ਨਾਂ ਤੇ ਕੀਤੀ ਆ। ਆਹ ਜਿਹੜੀ ਬਿਲਡਿੰਗ ਬਣ ਚੁੱਕੀ ਹੈਗੀ, ਇਹ?
ਇਹ ਪੁਰਾਣੀ ਬਿਲਡਿੰਗ ਹੈ, ਸਕੂਲ ਦੀ।
ਪੁਰਾਣੀ ਬਿਲਡਿੰਗ ਆ। ਅੱਛਾ, ਫਿਰ ਤੁਹਾਨੂੰ ਫਿਰ ਆਮਦਨ ਦੇ ਸਾਧਨ ਕਿੱਥੋਂ ਹੁੰਦੇ ਆ ਜਦ
ਸਾਡਾ ਕੋਈ ਆਮਦਨ ਦਾ ਸਾਧਨ ਨਹੀਂ। ਜਦੋਂ ਅਸੀਂ ਕੋਈ ਕੰਮ ਕਰਦੇ ਹਾਂ, ਜਾਂ ਤਾਂ ਸਰਕਾਰ ਸਾਨੂੰ ਕੋਈ ਦੇਵੇ।
ਨਹੀਂ, ਜਦ ਦੇ ਤੁਸੀਂ ਮੈਂਬਰ ਪੰਚਾਇਤ ਸਰਪੰਚ ਬਣੇ ਆ, ਪਿੰਡ ਦੇ ਮੌਜੂਦਾ ਸਰਪੰਚ ਬਣੇ ਆ, ਕਿ ਹੁਣ ਤੱਕ ਕੋਈ ਗ੍ਰਾਂਟ ਆਈ ਤੁਹਾਨੂੰ?
ਗੌਰਮੈਂਟ ਵੱਲੋਂ ਕੋਈ ਗ੍ਰਾਂਟ ਅਜੇ ਤੱਕ।
ਤੇ ਫਿਰ ਤੁਸੀਂ ਪਿੰਡ ਦਾ ਵਿਕਾਸ ਕਿਸ ਤਰ੍ਹਾਂ ਕਰੋਗੇ ਜੇ ਗ੍ਰਾਂਟ ਹੀ ਨਹੀਂ ਆਣੀ ਤਾਂ ਗ੍ਰਾਂਟ ਤੁਸੀਂ?
ਤਾਂ ਅਸੀਂ ਐਮਐਲਏ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਆ।
ਤੁਹਾਡੇ ਐਮਐਲਏ ਸਾਹਿਬ ਕਿਹੜੇ ਲੱਗਦੇ ਆ ਇੱਥੇ?
ਤਾਂ ਸਾਡੇ ਹੈਗੇ ਸੁਖਵਿੰਦਰ ਕੁਮਾਰ।
ਸੁਖਵਿੰਦਰ ਕੁਮਾਰ ਸੁੱਖੀ ਬੰਗਾ ਲੱਗਦਾ ਹੈਗਾ।
ਬੰਗਾ ਲੱਗਦਾ ਜੀ।
ਠੀਕ ਆ। ਤੇ ਇਹ ਤੁਹਾਨੂੰ, ਤੁਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ?
ਹਾਂਜੀ, ਬਿਲਕੁਲ ਜੀ, ਮੈਂ ਜਦੋਂ
ਠੀਕ ਆ। ਹੁਣ ਤੁਹਾਡੇ ਹੋਣ ਵਾਲੇ ਕੰਮ ਜਿਹੜੇ ਮੇਨ ਹੈਗੇ ਆ, ਜਿਹੜੇ ਕਿ ਬੇਹੱਦ ਜ਼ਰੂਰੀ ਆ, ਉਹ ਦੱਸੋ।
ਬੇਹੱਦ ਜ਼ਰੂਰੀ ਸਾਡਾ ਕੰਮ ਆ ਕਲੋਨੀ ਦੇ ਪਾਣੀ ਦੇ ਨਿਕਾਸ ਲਈ। ਸਾਡੇ ਕੋਲ ਸਿਰਫ ਜਿਹੜੇ ਪਲਾਟ ਕੱਟਣ ਤੋਂ 2 ਮਰਲੇ ਜ਼ਮੀਨ ਬਾਕੀ ਬਚ ਗਈ ਸੀ।
ਨਹੀਂ, ਉਹ ਪਾਣੀ ਦੀ ਉਹਦੀ ਨਿਕਾਸੀ ਚਾਹੁੰਦੇ ਆ?
ਸੜਕ ਦੇ ਨਾਲ ਆ। ਨਹੀਂ, ਨਹੀਂ, ਉਹ ਸਿਰਫ ਲੋਕਾਂ ਦਾ ਪਾਣੀ ਉੱਥੇ ਜਾਂਦਾ।
ਅੱਛਾ।
ਕਿਉਂਕਿ 80 ਘਰ ਉੱਥੇ ਬਣ ਚੁੱਕੇ ਆ।
ਅੱਛਾ।
ਸਾਡਾ ਮਤਲਬ ਉਹ ਪਾਣੀ ਇਸ ਵੇਲੇ 1970 ਤੋਂ ਲੈ ਕੇ, ਜਦੋਂ ਤੱਕ ਲੋਕਾਂ ਦੀ ਵਸੋਂ ਹੋ ਗਈ, ਹਾਂ, ਤੇ ਨਾਲ ਦੇ ਖੇਤਾਂ ਦੇ ਵਿੱਚ ਪੈ ਰਿਹਾ, ਜਿਹੜੇ ਨਿੱਜੀ
ਹਾਂਜੀ, ਹਾਂਜੀ। ਸਮਝ ਗਏ। ਪਾਣੀ ਦੀ ਫਿਰ ਵੀ ਪ੍ਰੋਪਰ ਜਿਹੜੀ ਆ ਉਹ ਨਿਕਾਸੀ ਨਹੀਂ ਹੋ ਰਹੀ ਹੈਗੀ।
ਹਾਂ।
ਉਹ ਕਿਸੇ ਤੇ ਪੈ ਰਿਹਾ ਹੈ ਨਾ।
ਉਹ ਸਾਡੇ ਖੇਤ ਆ।
ਤੁਹਾਡੇ ਛੱਪੜ ਕਿੰਨੇ ਆ?
ਛੱਪੜ ਤਾਂ ਚਾਰ ਸਾਡੇ ਪਿੰਡ ਦੇ ਵਿੱਚ ਆ, ਪੰਜਵਾਂ NRI।
ਤੇ ਉਹਨਾਂ ਦੀ ਸਾਫ਼ ਸਫਾਈ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਹੈਗਾ ਫਿਰ?
ਸਾਫ਼ ਸਫਾਈ ਦਾ ਜਿੱਦਾਂ ਨਰੇਗਾ ਵਿੱਚੋਂ ਪ੍ਰਬੰਧ ਉਹ ਤੇ ਕਰਦੇ ਆ, ਪਰ
ਉਹ ਤਾਂ ਦੇਖੋ, ਨਰੇਗਾ ਦਾ ਜਿਹੜਾ ਆ, ਉਹ ਤਾਂ ਇੱਕ ਬਲਾਕ ਪੱਧਰ ਦੇ ਉੱਪਰ ਕੰਮ ਆ, ਪਰ ਪੰਚਾਇਤੀ ਲੈਵਲ ਤੇ ਤਾਂ ਤੁਹਾਡਾ ਕੰਮ ਤੁਹਾਨੂੰ ਗਰਾਂਟ ਨਾ ਮਿਲਣ ਕਰਕੇ, ਪੈਸਾ ਨਾ ਹੋਣ ਕਰਕੇ ਉਹ ਤੇ ਬੰਦ ਪਏ ਹੋਏ ਨਾ, ਜਿਹੜੇ ਵੱਡੇ ਲੈਵਲ ਤੇ ਕਰਨੇ ਆ।
ਪੱਧਰ ਤੇ। ਕਈ ਵਾਰੀ ਆਪਣੇ ਨਿੱਜੀ ਖਰਚੇ ਤੋਂ ਜਾਂ ਕਿਸੇ NRI ਦੀ
ਜਾਂ NRI ਦੀ ਕਿਸੇ ਦੀ ਮਿਹਨਤ ਸ਼ੰਤ ਕਰ ਲਈ ਹੈਗੀ ਆ।
ਹਾਂ।
ਤੇ ਮੇਨ ਕਹਿਣ ਦਾ ਮਤਲਬ ਹੈ ਤੁਹਾਡਾ ਤਾਂ ਇੱਕ ਤਾਂ ਉਹ ਪਾਣੀ ਦੀ ਨਿਕਾਸੀ ਜਿਹੜੀ ਆ, ਉਹ ਬੇਹੱਦ
ਜ਼ਿਆਦਾ ਬੇਹੱਦ ਜ਼ਰੂਰੀ ਆ, ਉਸ ਲਈ ਜ਼ਰੂਰੀ ਹੈ ਨਹੀਂ।
ਜ਼ਰੂਰੀ ਹੈਗੀ ਆ। ਤੇ ਗਲੀਆਂ ਗੁਲੀਆਂ ਦਾ ਕਿਸ ਤਰ੍ਹਾਂ ਦੀ ਪੋਜੀਸ਼ਨ ਹੈ ਤੁਹਾਡੀ?
ਔਰ ਸਾਡੇ ਗਲੀਆਂ ਦੀਆਂ, ਪਿੰਡ ਦੀਆਂ ਗਲੀਆਂ ਤਕਰੀਬਨ ਬਣੀਆਂ ਹੋਈਆਂ।
ਇਹ ਤਾਂ ਤੁਸੀਂ ਪਹਿਲੇ ਸਰਪੰਚ ਆ ਜਿਨ੍ਹਾਂ ਨੇ ਕਹਿ ਦਿੱਤਾ ਕਿ ਬਣੀਆਂ ਹੋਈਆਂ, ਸਾਨੂੰ ਇਹਦੇ ਲਈ ਗਰਾਂਟ ਨਹੀਂ, ਸਾਨੂੰ ਇਹਦੇ ਲਈ ਗਰਾਂਟ ਚਾਹੀਦੀ ਆ, ਨਹੀਂ ਤੇ ਕਹਿ ਦਿੰਦੇ ਸਾਡੇ ਗਲੀਆਂ ਹੀ ਨਹੀਂ ਬਣੀਆਂ। ਇਸੇ ਤਰ੍ਹਾਂ ਹੁੰਦਾ ਨਾ, ਇਸੇ ਤਰ੍ਹਾਂ ਹੁੰਦਾ ਨਾ। ਤੇ ਉਹਦੇ ਲਈ ਗਰਾਂਟ ਕਿੰਨਾ ਕੁ ਪੈਸਾ ਚਾਹੀਦਾ ਹੈਗਾ ਤੁਹਾਨੂੰ ਕਿ ਜਿਹੜਾ ਉਹਦਾ ਹੋ ਸਕੇ?
ਤਕਰੀਬਨ ਮੈਂ ਜਿਹੜਾ ਆ ਇਹ ਪੈਸਾ ਆਪਣੇ MLA ਸਾਹਿਬ ਨੂੰ, ਤਾਂ ਉਹ ਤੋਂ ਪਹਿਲਾਂ ਤੇ ਜਿਹੜੇ ਹਲਕਾ ਇੰਚਾਰਜ ਸੀ ਉਹਨਾਂ ਨੂੰ ਤਕਰੀਬਨ 70-80 ਲੱਖ ਦੇ ਕਰੀਬ ਮੈਂ ਤਾਂ ਇਸ ਸਾਲ ਦਾ ਟੀਚਾ, ਇੱਕ ਸਾਲ ਦਾ।
ਹਲਕਾ, ਅੱਛਾ। ਨਹੀਂ, ਫਿਰ ਉਹ ਨਾਲ ਹੱਲ ਹੋ ਜਾਂਦਾ, ਇਹ ਹੋ ਜਾਂਦਾ ਹੈ।
ਦੇਖੋ ਜੀ, ਇੱਕ ਸਾਲ ਦੇ ਵਿੱਚ ਜਿੰਨੇ ਕੁ ਕੰਮ ਅਸੀਂ ਕਰਵਾ ਸਕਦੇ ਹਾਂਜੀ।
ਕੀ ਕੰਮ ਕਰਵਾਏ ਆ? ਕੀ ਕੰਮ ਕਰਵਾਏ ਆ?
ਤੇ ਅਸੀਂ ਆਪਣੇ ਲੈਵਲ ਤੇ ਕਰਵਾ ਰਹੇ ਹਾਂ,
ਮਤਲਬ ਗਲੀਆਂ ਨਾਲੀਆਂ ਜਾਂ ਹੋਰ ਵਗੈਰਾ ਕਰਵਾ
ਤਾਂ ਉਹ ਜਿਹੜਾ 2 ਮਰਲੇ ਦਾ ਥਾਂ ਆ, ਅਸੀਂ ਉਹਦੀ ਸਾਫ਼ ਸਫਾਈ ਕਰਾਈ।
ਹਾਂ।
ਹੱਡਾ ਰੋੜੀ ਦਾ ਬੁਰਾ ਹਾਲ ਸੀ।
ਇੱਥੇ ਹੱਡਾ ਰੋੜੀ ਵੀ ਤੁਹਾਡੇ ਪਿੰਡ ਦੇ ਵਿੱਚ ਹੀ ਆ?
ਹੱਡਾ ਰੋੜੀ ਵਿੱਚ ਹੀ ਆ, ਔਰ ਮੇਰਾ ਖਿਆਲ ਆ
ਨਹੀਂ, ਨਹੀਂ, ਪਿੰਡ ਦੇ ਕਿੰਨੇ ਦਾਇਰੇ ਦੇ ਵਿੱਚ ਆ ਉਹ?
ਤਕਰੀਬਨ 400 ਮੀਟਰ ਦੇ ਦਾਇਰੇ 'ਚ ਉਹ ਹੋਣੀ ਆ, ਕਿਉਂਕਿ ਅੱਧੇ ਕਿਲੋਮੀਟਰ ਵਿੱਚ ਹੀ ਆ।
ਜਦਕਿ ਇਸ ਤਰ੍ਹਾਂ ਤਾਂ ਕਾਨੂੰਨਨ ਤੌਰ ਤੇ ਵੀ ਇਸ ਤਰ੍ਹਾਂ ਨਹੀਂ ਹੈਗਾ। ਕਾਨੂੰਨਨ ਤੌਰ ਤੇ ਵੀ ਪਿੰਡ ਤੋਂ ਬਾਹਰ ਹੱਡਾ ਰੋੜੀ ਹੋਣੀ ਚਾਹੀਦੀ ਹੈ।
2 ਜਾਂ 1.5 ਖੇਤ ਆ, ਔਰ ਬਿਲਕੁਲ ਆਦਿ ਧਰਮੀਆਂ ਦੀ ਸ਼ਮਸ਼ਾਨ ਘਾਟ ਦੇ ਬਿਲਕੁਲ ਵਿੱਚ ਆ।
ਇਹ ਤਾਂ ਫਿਰ ਇੱਕ ਤੁਹਾਡੀ ਸਮੱਸਿਆ ਬਹੁਤ ਵੱਡੀ ਹੈਗੀ ਆ।
ਔਰ ਇਸ ਤੋਂ ਵੀ ਵੱਡੀ ਸਮੱਸਿਆ ਕਿ ਉਹਦੇ ਵਿੱਚ ਹੀ ਜਿਹੜਾ ਸੋਲਿਡ ਵੇਸਟ ਬਣਾ ਦਿੱਤਾ।
ਠੀਕ ਹੈ।
ਸੋ ਸਭ ਤੋਂ ਪਹਿਲਾ ਕੰਮ ਜਿਹੜਾ ਮੈਂ ਕੀਤਾ, ਆਪਣੇ ਖੇਤ ਦੇ ਵਿੱਚੋਂ ਆਪਣੇ ਪਰਸਨਲ ਖੇਤ ਦੇ ਵਿੱਚੋਂ 25 ਟਰਾਲੀਆਂ ਪਾਣੀ ਦੀਆਂ, ਉਹਦੀਆਂ ਮਿੱਟੀ ਦੀਆਂ ਕੱਢ ਕੇ ਹੱਡਾ ਰੋੜੀ ਸਾਫ਼ ਕਰਾਈ, ਉਹਨੂੰ ਗੇਟ ਲਵਾ ਕੇ ਦਿੱਤਾ, ਉੱਥੇ ਕੰਧ ਬਣਵਾਈ।
ਤੁਹਾਡੇ, ਅੱਛਾ, ਆਪਣੇ ਖੇਤ ਚੋਂ। ਤੇ ਫਿਰ ਤਾਂ ਇਸ ਤਰ੍ਹਾਂ ਸਰਪੰਚ ਬਣਨਾ ਮਹਿੰਗਾ ਪੈ ਗਿਆ ਤੁਹਾਨੂੰ, ਪੱਲਿਓਂ ਹੀ ਲਾਣਾ ਪੈ ਗਿਆ।
ਖੱਡਾ ਪੱਟਿਆ 25 ਟਰਾਲੀਆਂ ਲਈ, ਉਹਦਾ ਪਾਣੀ ਕਲੋਨੀ ਦਾ ਉਹਦੇ ਵਿੱਚ ਪਵਾਇਆ।
ਜਾਣੀ 2 ਇਨ 1 ਤੁਸੀਂ ਕੰਮ ਕਰ ਦਿੱਤਾ ਹੈਗਾ ਆ। ਪਰ ਇਸ ਤਰ੍ਹਾਂ ਤਾਂ ਮੈਂ ਨਹੀਂ, ਅੱਗੇ ਤੋਂ ਗੱਲ ਸੁਣੋ, ਜਿਸ ਤਰ੍ਹਾਂ ਤੁਸੀਂ ਹੁਣ ਸਾਰਾ ਕੁਝ ਤੁਸੀਂ ਆਪਣੀ ਜ਼ਮੀਨ ਕਹਿੰਦੇ ਹੁੰਦੇ ਆ ਮਾਂ ਹੁੰਦੀ ਆ, ਤੁਸੀਂ ਤਾਂ ਉਹਨੂੰ ਵੀ ਲੋਕਾਂ ਦੀ ਖਾਤਰ।
ਜੀ, ਕਲੋਨੀ ਦੇ ਗਲੀਆਂ ਦੇ ਵਿੱਚ ਪਾਣੀ ਘੁੰਮਦਾ, ਉਹ ਸਾਤੋਂ ਬਰਦਾਸ਼ਤ
ਬਰਦਾਸ਼ਤ ਨਹੀਂ ਹੋਇਆ। ਨਹੀਂ, ਅੱਗੇ ਤੋਂ ਸਰਪੰਚ ਬਣੋਗੇ ਵੀ ਇਹ ਤਾਂ ਤੁਹਾਡਾ ਤਾਂ ਹੁਣ ਆਪਣਾ ਹੀ ਆਪ ਹੀ ਕਾਫੀ।
ਅਗਲੇ ਸਰਪੰਚ ਦੀ ਅਸੀਂ
ਉਹ ਪਬਲਿਕ ਤੇ ਆ।
ਸੋਚਦੇ, ਬਟ ਜਿੰਨੀ ਦੇਰ ਸਾਨੂੰ ਸੇਵਾ ਦਾ ਮੌਕਾ ਵਾਹਿਗੁਰੂ ਨੇ ਔਰ ਲੋਕਾਂ ਨੇ ਦਿੱਤਾ, ਤਾਂ ਉਹਨੂੰ ਅਸੀਂ ਵਧੀਆ ਢੰਗ ਨਾਲ
ਬਿਲਕੁਲ ਜੀ, ਇਹ ਪਹਿਲੇ ਸਰਪੰਚ ਦੇਖਿਆ ਜਿਨ੍ਹਾਂ ਨੇ ਆਪਣੀ ਜ਼ਮੀਨ ਦੇ ਵਿੱਚੋਂ ਵੀ ਜਿਹੜਾ ਹੈ ਕਿ ਉਹ ਪਬਲਿਕ ਲਈ ਕਰ ਦਿੱਤਾ। ਬਾਕੀ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਇਸ ਪਿੰਡ ਨੂੰ, ਤੁਸੀਂ ਮੇਰੇ ਖਿਆਲ ਟੀਚਰ ਵੀ ਰਹਿ ਚੁੱਕੇ ਆ।
ਮੈਂ ਐਜ਼ ਏ ਹੈਡਮਿਸਟਰਸ ਹਾਈ ਸਕੂਲ ਤੋਂ ਰਿਟਾਇਰ ਹੋਈ।
ਔਰ ਹਾਂ, ਦੇਖੋ, ਇਹ ਰਿਟਾਇਰ ਹੋ ਚੁੱਕੇ।
ਸਾਇੰਸ ਗਰੁੱਪ ਦੇ ਵਿੱਚ।
ਸਾਇੰਸ ਗਰੁੱਪ ਦੇ ਵਿੱਚ ਆ, ਟੀਚਰ ਰਹਿ ਚੁੱਕੇ ਆ। ਇਹ ਇਸ ਪਿੰਡ ਨੂੰ ਵਧੀਆ ਸੇਧ ਦੇ ਸਕਦੇ ਆ। ਇਸ ਕਰਕੇ ਅਸੀਂ ਬੇਨਤੀ ਕਰਾਂਗੇ ਪੰਜਾਬ ਸਰਕਾਰ ਤੋਂ ਕਿ ਇਸ ਪਿੰਡ ਵੱਲ ਪਹਿਲ ਦੇ ਆਧਾਰ ਤੇ ਦੇਖਿਆ ਜਾਵੇ ਔਰ ਗ੍ਰਾਂਟ ਦਿੱਤੀ ਜਾਵੇ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਅਸੀਂ ਆਏ ਹੈਗੇ ਆ ਤੇ ਇੱਥੇ ਜਿਹੜਾ ਕੰਮ ਹੋ ਰਿਹਾ ਆ, ਚਲੋ ਇਹਨਾਂ ਤੋਂ ਪਤਾ ਕਰਦੇ ਹਾਂ। आपका नाम क्या है भाई?
मेरा गांधी यादव।
गांधी यादव हैगा।
यादव।
ये जो है, क्या काम हो रहा है यहाँ पे?
पानी, ये घर का जो है ना, पानी आ रहा है इधर छप्पर में, निकासी कर रहा है।
अच्छा, जो लोगों के घरों का पानी है, उसकी निकासी के लिए आप ये काम कर रहे हैं।
जी। जी।
मतलब है कि पानी गलियों में ना खड़ा हो।
जी।
यही कर रहे हैं ना?
जी।
ये पूरे गांव का कर रहे हैं या कैसे कर रहे हो?
ये पूरा गांव का ना, इस तरफ का, हाँ, जितना कहा गया है।
मतलब जितना आपको कहा गया है। जितना कहा गया है।
जी।
यानी बरसात के मौसम में पानी जो है वो खड़ा ना हो, इसलिए ये हो जाएगा। वैसे कितना समय लग सकता है आपके अंदाजा?
बस हो गया, 2-3 दिन का काम बच गया।
बस 2-3 दिन में हो जाएगा।
जी।
ਤੇ ਇਹ ਤੁਸੀਂ ਦੇਖ ਸਕਦੇ ਹੈਗੇ ਆ ਕਿ ਕਹਿੰਦੇ ਕਿ 2-3 ਦਿਨ ਦੇ ਵਿੱਚ ਇਹ ਜਿਹੜਾ ਕੰਮ ਹੋ ਜਾਏਗਾ। ਅਸੀਂ ਤਾਂ ਤੁਹਾਨੂੰ ਕੰਮ ਦਿਖਾ ਰਹੇ ਹੈਗੇ ਆ ਤੇ ਔਰ ਇਹ ਜਿਹੜਾ ਕੰਮ ਹੈਗਾ ਆ ਪਾਣੀ ਦੀ ਨਿਕਾਸੀ ਲਈ ਹੋ ਰਿਹਾ ਆ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਦੇਸ਼ ਵਿਦੇਸ਼ ਵਿੱਚ ਮਸ਼ਹੂਰ 100 ਸਾਲ ਤੋਂ ਵੀ ਪੁਰਾਣਾ ਕੈਂਥ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ, ਸਿੱਧ ਕੀਤਾ ਹੋਇਆ ਧਾਗਾ।